ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਨ ਇੱਛਾ ਦਾਨ ਕਰਨਮ ਸਰਬੱਤਰ ਆਸਾ ਪੂਰਣੈ ਖੰਡਨੰ ਕਲ ਕਲੇਸੈ ਪ੍ਰਭ ਸਿਮਰ ਨਾਨਕ ਨਹਿ ਦੂਰਣੈ ਮਨ ਇੱਛਾ ਦਾਨ ਕਰਨੰ ਸਰਬੱਤਰ ਆਸਾ ਪੂਰਣੈ ਖੰਡਨੰ ਕਲ ਕਲੇਸੈ ਪ੍ਰਭ ਸਿਮਰ ਨਾਨਕ ਨਹਿ ਦੂਰਣੈ ਹਬਰੰਗ ਮਾਣੇ ਜਿਸ ਸੰਗਤੈ ਸਿਉ ਲਾਈਐ ਨੋ ਸੋ ਸੋ ਬਿੰਦਨ ਵਿਸਰਯੋ ਨਾਨਕ ਜਿਨ ਸੁੰਦਰ ਰਚਿਆ ਦੇਹੋ ਪੌੜੀ ਜੀਓ ਪ੍ਰਾਣ ਤਨ ਤਨ ਦੀਆ ਦੀਨੇ ਰਸ ਭੋਗ ਗ੍ਰਹਿ ਮੰਦਰ ਰਥ ਅਸ ਦੀਏ ਰਚ ਭਲੇ ਸੰਯੋਗ ਸੁੱਤ ਬਿਨਤਾ ਸਾਜਣ ਸੇਵਕ ਦिए ਪ੍ਰਭ ਦੇਵੰ ਜੋਗ ਹਰਿ ਸਿਮਰਤ ਤਨ ਮਨ ਹਰਿਆ ਲੈ ਜਾਹਿ ਵੀ ਜੋਗ ਸਾਧ ਸੰਗ ਹਰ ਗੁਣ ਰਮਿਓ ਬਿਨ ਸੇ ਸਭ ਰੋਗ ਹਰਿ ਸਿਮਰਤ ਤਨ ਮਨ ਹਰਿਆ ਲੈ ਜਾਹਿ ਵੀ ਜੋਗ ਸਾਦ ਸੰਗ ਹਰ ਗੁਣ ਰਮਿਓ ਬਿਨ ਸੇ ਸਭ ਰੋਗ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸ਼ਲੋਕ ਏ ਨਾਨਕ ਜੋ ਪ੍ਰਭੂ ਸਾਨੂੰ ਮਨ ਮੰਨੀਆਂ ਦਾਤਾਂ ਦੇਂਦਾ ਹੈ ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ ਜੋ ਸਾਡੇ ਝਗੜੇ ਤੇ ਕਲੇਸ਼ ਨਾਸ਼ ਕਰਨ ਵਾਲਾ ਹੈ ਉਸ ਨੂੰ ਯਾਦ ਕਰ ਉਹ ਤੇ ਥੋਂ ਦੂਰ ਨਹੀਂ ਹੈ हे ਨਾਨਕਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੋਜਾਂ ਮਾਣਦਾ ਹੈ ਉਸ ਨਾਲ ਪ੍ਰੀਤ ਜੋੜ ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਹੈ ਰੱਬ ਕਰਕੇ ਉਹ ਤੈਨੂੰ ਕਦੇ ਵੀ ਨਾ ਭੁੱਲੇ ਪ੍ਰਭੂ ਨੇ ਤੈਨੂੰ ਜਿੰਦ ਪ੍ਰਾਣ ਸਰੀਰ ਤੇ ਧਨ ਦਿੱਤਾ ਹੈ ਤੇ ਸੁਆਦਲੇ ਪਦਾਰਥ ਭੋਗਨ ਦਿੱਤੇ ਹਨ ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਉਸਨੇ ਸੋਹਣੇ ਘਰ ਮਕਾਨ ਰੱਥ ਤੇ ਘੋੜੇ ਦਿੱਤੇ ਸਭ ਕੁਝ ਦੇਣ ਜੋਗ ਪ੍ਰਭੂ ਨੇ ਤੈਨੂੰ ਪੁੱਤਰ ਬੌਤੀ ਮਿੱਤਰ ਅਤੇ ਨੌਕਰ ਦਿੱਤੇ ਉਸ ਪ੍ਰਭ ਨੂੰ ਸਿਮਰਿਆ ਮਨ ਤਨ ਖਿੜਿਆ ਰਹਿੰਦਾ ਹੈ ਸਾਰੇ ਦੁੱਖ ਮਿਟ ਜਾਂਦੇ ਹਨ ਹੇ ਭਾਈ ਸਤ ਸੰਗ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ ਸਾਰੇ ਰੋਗ ਉਸ ਨੂੰ ਸਿਮਰਿਆ ਨਾਸ਼ ਹੋ ਜਾਂਦੇ ਹਨ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ